ਦੇਖੋ ਜੀ ਇਹ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪਾਸ਼ਾ ਜੀ ਦਾ ਇਹ ਅਕਾਲ ਤਖਤ ਸਾਹਿਬ ਹੈ ਦੇ ਸਰਵੋੱਚਿਆ ਕਦੀ ਵੀ ਇਸ ਸਥਾਨ ਨੂੰ ਕੋਈ ਟਾ ਨਹੀਂ ਲਾ ਸਕਦਾ ਤੇ ਨਾ ਹੀ ਸਾਡੀਆਂ ਪਰੰਪਰਾਵਾਂ ਸਾਡੀਆਂ ਰਵੈਤਾਂ ਦੇ ਨਾਲ ਕੋਈ ਛੇੜਛਾੜ ਕਰ ਸਕਦਾ ਤੇ ਸਾਡੇ ਸਿਧਾਂਤ ਨੂੰ ਕੋਈ ਕਮਜ਼ੋਰ ਨਹੀਂ ਕਰ ਸਕਦਾ ਮੈਂ ਫੇਰ ਕਹਿੰਦਾ ਲੀਡਰ ਆਉਂਦੇ ਜਾਂਦੇ ਨੇ ਅਜ਼ੀਮੇ ਚੱਲ ਜਣਾ ਆ ਲੇਕਿਨ ਜਿਹੜਾ ਸਾਡਾ ਸਿਧਾਂਤ ਆ ਜਿਹੜਾ ਵਿਧੀ ਵਿਵਧਾਨ ਆ ਅਕਾਲ ਤਖਤ ਸਾਹਿਬ ਦਾ ਮੇਰੀ ਪੀੜੀ ਦਾ ਜਿਹੜਾ ਸੰਕਲਪ ਆ ਉਹ ਕਦੀ ਕਮਜ਼ੋਰ ਨਹੀਂ ਹੋਊਗਾ ਅਸੀਂ ਇੱਥੋਂ ਬਹੁਤ ਵਧੀਆ ਤਰੀਕੇ ਨਾਲ ਸਿੰਘ ਸਾਹਿਬ ਦਾ ਬਹੁਤ ਵਧੀਆ ਮਾਹੌਲ 'ਚ ਸਿੰਘ ਸਾਹਿਬ ਨੇ ਗੱਲ ਕੀਤੀ ਦੇਖੋ ਐਡੀ ਬੜੀ ਸੇਵਾ ਕਰ ਰਹੇ ਨੇ ਸਿੰਘ ਸਾਹਿਬ ਜਿਹੜੀ ਰਕबीर ਸਿੰਘ ਜੀ ਐਡੀ ਉਹਨਾਂ ਦੀ ਵੱਡੀ ਸ਼ਖਸੀਅਤ ਆ ਸੋ ਇਸ ਕਰਕੇ ਅਸੀਂ ਉਹਨਾਂ ਤੋਂ ਆਦੇਸ਼ ਲੈਣਾ ਸੀਗਾ ਅਸੀਂ ਉਹਨਾਂ ਤੋਂ ਕੋਈ ਕਲੀਅਰਿਟੀ ਲੈਣੀ ਸੀ ਕਿ ਕਈ ਮਸਲਿਆਂ ਨੂੰ ਲੈ ਕੇ ਸਿੰਘ ਸਾਹਿਬ ਨੇ ਬਿਲਕੁਲ ਕਲੀਅਰ ਕਰਤਾ ਸੱਤ ਮੈਂਬਰੀ ਕਮੇਟੀ ਸਟੈਂਡ ਕਰਦੀ ਆ ਉਹੀ ਪਰਤੀ ਪ੍ਰਕਿਰਿਆ ਕਰੂਗੀ ਤੇ ਜਿਹੜੇ ਕਾਲੀ ਦਲ ਦੇ ਲੀਡਰ ਸਿੰਘ ਸਾਹਿਬ ਦੀ ਬਦੌਲਤ ਉਹਨਾਂ ਨੂੰ ਮਿਲ ਕੇ ਬਾਹਰ ਜਾ ਕੇ ਕਹਿੰਦੇ ਸੀਗੇ ਜਾਂ ਕਹਿੰਦੇ ਪਾਏ ਗਏ ਕਿ ਇਹ ਕਮੇਟੀ ਕੰਮ ਨਹੀਂ ਕਰ ਸਕਦੀ ਕਰਕੇ ਇਹਦੇ ਤੇ ਕਾਨੂੰਨ ਦਾ ਕੋਈ ਆਪਣੇ ੜਕਾ ਆ ਕਾਨੂੰਨੀ ਅੜਚਣ ਆ ਸਿੰਘ ਸਾਹਿਬ ਨੇ ਕੋਈ ਕਿਸੇ ਨੂੰ ਆਗਿਆ ਨਹੀਂ ਦਿੱਤੀ ਸਿੰਘ ਸਾਹਿਬ ਨੇ ਕੋਈ ਪਰਮਾਨੀ ਨਹੀਂ ਕੀਤੀ ਇਸ ਕਰਕੇ ਉਹਨਾਂ ਨੇ ਗਲਤ ਆਕਿਆ ਉਹਨਾਂ ਨੇ ਪੰਥ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜਾ ਕਿ ਝੂਠ ਕਿਸੇ ਨੂੰ ਵੀ ਬੋਲਣਾ ਨਹੀਂ ਚਾਹੀਦਾ ਤੇ ਖਾਸ ਤੌਰ ਤੇ ਅਕਾਲ ਤਖਤ ਸਾਹਿਬ ਦੇ ਸੰਕਲਪ ਨੂੰ ਸਿਧਾਂਤ ਨੂੰ ਲੈ ਕੇ ਕਦੀ ਗਲਤ ਕਰਨੀ ਆਖਣੀ ਚਾਹੀਦੀ ਹੈ ਲੇਕਿਨ ਜਿਸ ਤਰੀਕੇ ਹੁਣ ਬਿਆਨਬਾਜ਼ੀਆਂ ਹੋ ਰਹੀਆਂ ਕਿ ਲੱਗਦਾ ਕਿ ਅਕਾਲੀ ਜਿਹੜਾ ਤੁਹਾਡਾ ਸੁਭਾਰ ਲੈ ਰਹੀ ਜਾਂ ਅਕਾਲੀ ਦਲ ਇਕੱਠੇ ਹੋਣਗੇ ਦੇਖੋ ਅਜ ਤਾਂ ਪਹਿਲਾਂ ਤੋਂ ਕਹਿੰਦੇ ਆ ਕਿ ਪੰਥ ਵਿੱਚ ਏਕਤਾ ਹੋਣੀ ਚਾਹੀਦੀ ਆ ਸਾਰੇ ਪੰਥ ਦੇ ਜਿੰਨੇ ਵੀ ਧੜੇ ਨੇ ਜਿੰਨੀਆਂ ਵੀ ਪੰਥਕ ਸੰਸਥਾਵਾਂ ਨੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਚਾਹੀਦਾ ਇੱਕ ਕੋਈ ਕਾਮਨ ਆਪਣਾ ਪ੍ਰੋਗਰਾਮ ਉਲੀਕ ਕੇ ਜਿਹੜਾ ਸਾਡੇ ਪੁਖ ਦਾ ਆਪਣੇ ਪ੍ਰੋਗਰਾਮ ਆ ਉੱਤੇ ਆਪਣੇ ਸਾਰੇ ਸਹਿਮਤੀ ਜਿਤਾਉਂਦੇ ਹੋਏ ਸਭ ਨੂੰ ਇੱਕ ਮੰਚ ਤੇ ਇਕੱਠੇ ਹੋਣਾ ਚਾਹੀਦਾ ਅੱਜ ਜਿਹੜੀ ਸਾਡੀ ਸ਼ਕਤੀ ਬਿਕਰੀ ਹੋਈ ਆ ਇਸ ਸ਼ਕਤੀ ਨੂੰ ਇਕੱਠੇ ਕਰਨ ਦੀ ਲੋੜ ਆ ਇਹ ਸਾਰੀਆਂ ਗੱਲਾਂ ਸਿੰਘ ਸਾਹਿਬ ਨੇ ਕੀਤੀਆਂ ਤੇ ਸਿੰਘ ਸਾਹਿਬ ਕਹਿਦੇ ਰਗਵੀਰ ਸਿੰਘ ਜੀ ਸਾਰੀਆਂ ਗੱਲਾਂ ਨਾਲ ਸਹਿਮਤ ਹਨ ਠੀਕ ਹੈ ਜੇ ਅਸੀਂ ਜਾਵਾਂਗੇ ਸਾਨੂੰ ਸਿੰਘ ਸਾਹਿਬ ਨੇ ਹੀ ਵਦੇਸ਼ ਦਿੱਤਾ ਪਹਿਲਾਂ ਉਹ ਕਹਿ ਕੇ ਹਟਿਆ ਧਾਮੀ ਸਾਹਿਬ ਬੜੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਨੂੰ ਜਾ ਕੇ ਬੇਨਤੀ ਕਰਾਂਗੇ ਕਿ ਤੁਸੀਂ ਕਮੇਟੀ ਦੇ ਮੁਖੀਆਂ ਤੇ ਅਸੀਂ ਪਹਿਲੇ ਵੀ ਤੁਹਾਨੂੰ ਕਿਹਾ ਸੀਗਾ ਤੁਹਾਡਾ ਸਹਿਯੋਗ ਕਰਨ ਨੂੰ ਤਿਆਰ ਹਾਂ ਹੁਣ ਵੀ ਸਾਨੂੰ ਸਿੰਘ ਸਾਹਿਬ ਵੱਲੋਂ ਵੀ ਇਹ ਹਦੇਸ਼ ਹੋਇਆ ਕਿ ਧਾਮੀ ਸਾਹਿਬ ਨੂੰ ਮਿਲੋ ਤਾਂ ਕਿ ਸੱਤ ਮੈਂਬਰੀ ਕਮੇਟੀ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾ ਸਕੇ ਉਹ ਇਹ ਕਾਨਫਰੰਸ 'ਚ ਮਤਾ ਪਾਸ ਕਰਨਾ ਮੈਂ ਸਮਝਦਾ ਕੱਲ੍ਹ ਇਕਾਲਤਕ ਸਾਹਿਬ ਨੂੰ ਪ੍ਰੈਸ਼ਰਾਈਜ਼ ਕਰਨਾ ਨਹੀਂ ਕਰਨਾ ਚਾਹੀਦਾ ਜੇ ਕੋਈ ਗੱਲ ਕਰਨੀ ਹੋਵੇ ਤੇ ਉਹ ਆਣ ਕੇ ਬੈਠ ਕੇ ਕਰਨੀ ਚਾਹੀਦੀ ਹੈ ਸੋ ਕਾਲਤਖ ਸਾਹਿਬ ਦੇ ਹੁਕਮ ਤਾਮਨੇ ਨੀਗੇ ਉਹਨਾਂ ਕਹੇ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹ ਗਵਾਈ ਕਰੂਗੀ ਖਾਲਸਾ ਪੰਥ ਦੀ ਤੇ ਉਹਦੇ ਅੰਦਰ ਹੀ ਸਾਰੀ ਭਰਤੀ ਹੋਊਗੀ ਜਿਹੜੇ ਲੋਕ ਕਾਲੀ ਦਲ ਤੋਂ ਪਾਸੇ ਚਲੇ ਗਏ ਕਾਲੀ ਦਲ ਤੋਂ ਰੁਸ ਕੇ ਘਰਾਂ 'ਚ ਬੈਠ ਕੇ ਦੂਜੀਆਂ ਪਾਰਟੀ ਚਲੇ ਗਏ ਉਹ ਸੱਤ ਮੈਂਬਰੀ ਕਮੇਟੀ ਜਿਹੜੀ ਕਾਲਤਖ ਸਾਹਿਬ ਨੇ ਬਣਾਈ ਆ ਨਾ ਕਿ ਕਾਲਤਖ ਸਾਹਿਬ ਨੂੰ ਹਰ ਸਿੱਖ ਮੰਨਦਾ ਹੈ ਜੀ ਜਿੰਨੀ ਕੌਮ ਕਾਲਤਖ ਸਾਹਿਬ ਨੂੰ ਮੰਨਦੀ ਹੈ ਸੋ ਇਸ ਕਰਕੇ ਇਹ ਸਾਰੇ ਇਹ ਭਰਤੀ ਉਹਨਾਂ ਦੀ ਗਵਾਹੀ ਜੋ ਹੋਵੇ ਤਾਂ ਕਿ ਰੁੱਸੇ ਤੇ ਦੂਜੀਆਂ ਪਾਰਟੀਆਂ ਚਲੇ ਗਏ ਜਿਹੜੇ ਲੋਕ ਨੇ ਉਹ ਵਾਪਸ ਆ ਜਾਣ। ਸੋ ਨੌਜਵਾਨ ਨਵੇਂ ਭਰਤੀ ਹੋਣਾ ਚਾਹੁੰਦੇ ਇਹਦੇ ਚ ਔਰ ਜਿਹਨਾਂ ਜੇਲਾਂ ਕੱਟੀਆਂ ਵਿਚਾਰੇ ਕਈ ਕਈ ਜ਼ਿੰਦਗੀਆਂ ਆਪਣੀਆਂ ਲਾਤੀਆਂ ਨੇ ਕਈ ਮਾਵਾਂ ਦੇ ਪੁੱਤ ਸ਼ਹੀਦ ਹੋ ਗਏ ਉਹ ਸਾਰੇ ਜਿਹੜੇ ਪੰਥਕ ਪਰਿਵਾਰ ਨਛੀਦਾ ਦੇ ਉਹ ਵੀ ਇਹਦੇ ਚ ਸ਼ਾਮਲ ਹੋਣਾ ਚਾਹੁੰਦੇ ਆ। ਉਹ ਬਾਦਲ ਧੜੇ ਚ ਨਹੀਂ ਜਾਣਾ ਚਾਹੁੰਦੇ ਕਿਉਂਕਿ ਉਹਨਾਂ ਨੇ ਅਤੀਤ ਵਿੱਚ ਰਾਜ ਦੇ ਟਾਈਮ ਤੇ ਇਹਨਾਂ ਛੀਦਾ ਪਰਿਵਾਰਾਂ ਦੀ ਗੱਲ ਨਹੀਂ ਕੀਤੀ। ਇਸ ਕਰ ਕਿ ਉਹ ਨਤਨਰਾਇ ਨੇ ਸਾਡੇ ਦੇਲ ਚ ਵੀ ਕਾਲੀ ਦਲ ਤਕੜਾ ਹੋਵੇ ਸੋ ਅਸੀਂ ਇਹ ਬੇਨਤੀ ਕਰਨ ਵਾਸਤੇ ਚੱਲੇ ਆ ਕਿ ਇਹ ਕਾਲੀ ਦਲ ਨੂੰ ਜਿਹੜਾ ਹੈ ਉਹ ਮਜ਼ਬੂਤ ਕਰਨ ਵਾਸਤੇ ਆਕਾਲ ਤਖਤ ਸਾਹਿਬ ਦੀ ਸੱਤ ਰੱਖੀ ਹੈ ਜੀ ਜੀ ਪਰ ਇਹ ਸ਼੍ਰੀ ਆਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀਗਾ ਕਿ ਸ਼੍ਰੀ ਆਕਾਲ ਤਖਤ ਸਾਹਿਬ ਤੋਂ ਦਿੱਤਾ ਗਿਆ ਫਕਰੇ ਗੋਮ ਪ੍ਰਕਾਸ਼ ਸਿੰਘ ਬਾਦਲ ਜੀ ਕੋਲੋਂ ਵਾਪਸ ਲਿਆ ਜਾਏ ਪਰ ਇਸ ਉਹਨੂੰ ਵਾਪਸ ਲੈਣ ਦੀ ਜਗ੍ਹਾ ਦੇਣ ਦੀ ਬਜਾਏ ਉਹਨਾਂ ਨੇ ਸ਼੍ਰੀ ਆਕਾਲ ਆਪਣੇ ਮੰਗੀ ਕਾਨਫਰੰਸ ਦੇ ਦੌਰਾਨ ਮਤਾ ਪਾਸ ਕਰ ਦਿੱਤਾ ਕਿ ਉਹਨੂੰ ਵਾਪਸ ਨਹੀਂ ਦਿੱਤਾ ਜਾਏਗਾ ਨੇ ਨਹੀਂ ਵਾਪਸ ਨਹੀਂ ਹੋਂਦੇ ਵਾਪਸ ਦਿਓ ਉਹ ਬਿਲਕੁਲ ਗਲਤ ਗੱਲ ਕੀਤੀ ਹੈ ਉਹ ਪ੍ਰੈਸ਼ਰਾਈਜ਼ ਕਰਨ ਵਾਸਤੇ ਕਾਲਤਖ ਸਾਹਿਬ ਦੇ ਜਹੇਦਾਰ ਨੂੰ ਪੰਜ ਸਿੰਘ ਸਾਹਿਬਾਂ ਨੂੰ ਕੀਤੀ ਹੈ ਇਹ ਉਹ ਹੁਕਮ ਦੀ ਲੰਘਣਾ ਜਿਹੜੇ ਕਾਲਤਖ ਸਾਹਿਬ ਤੇ 2 ਤਰੀਕ ਨੂੰ ਹੋਇਆ ਉਹਦੀ ਲੰਘਣਾ ਹੈ ਔਰ ਨਹੀਂ ਸੀ ਕਰਨੀਏ ਇਹਦੀ ਕਰ ਵਾਰ ਵਾਰ ਗਲਤੀਆਂ ਨਹੀਂ ਕਰਨੀ ਚਾਹੀਦੀ ਚੱਲ ਨੂੰ ਕਰਨੀ ਚਾਹੀਦੀ ਕਾਨਫਰੰਸ ਹੋ ਗਈ ਅੱਜ ਤੁਸੀਂ ਸੱਤ ਮੈਂਬਰੀ ਕਮੇਟੀ ਬਾਰੇ ਗੱਲ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਵਾਲੇ ਹੋ ਕੀ ਤੁਹਾਨੂੰ ਲੱਗਦਾ ਹੈਗਾ ਕਿ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਤਰੀਕ ਨੂੰ ਫੈਸਲਾ ਹੋਇਆ ਸੀਗਾ ਜਿਹੜਾ ਭਰਤੀ ਕਰਨ ਲਈ ਸ਼੍ਰੋਮਣੀ ਕਾਲੀ ਦਲ ਨੂੰ ਮੋੜ ਸਰਜੀਤ ਕਰਨ ਲਈ ਭਰਤੀ ਸ਼ੁਰੂ ਕਰਨ ਦੀ ਗੱਲ ਕਹੀ ਗਈ ਸੀ ਉਹਨੂੰ ਨਹੀਂ ਮੰਨਿਆ ਗਿਆ ਅੱਜ ਤੁਸੀਂ ਦੁਬਾਰਾ ਜਾ ਕੇ ਬੇਨਤੀ ਕਰਨ ਵਾਲੇ ਹੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਕੀ ਕੀ ਅਜੰਡਾ ਰਹੇਗਾ ਤੁਹਾਡਾ ਉਹਨਾਂ ਨੂੰ ਕੀ ਇਹੋ ਹੀ ਅਜੰਡਾ ਪੀ 7 ਮੈਂਬਰੀ ਕਮੇਟੀ ਦੀ ਗਵਾਈ ਜੀ ਕਰੋ ਸਾਰੇ ਲੋਕ ਜਿਹੜੇ ਆ ਨਾ ਉਹ ਕਾਲੀ ਦਲ ਦੇ ਵਿੱਚ ਆ ਜਾਣ ਦੁਬਾਰਾ ਕਾਲੀ ਦਲ ਦੀ ਵਿਖੜੀ ਸ਼ਕਤੀ ਟੀਲਾ ਟੀਲਾ ਇਕੱਠੇ ਕਰਕੇ ਫਿਰ ਮਜਬੂਤ ਟਰ ਜਿਹੜੇ ਆ ਪੰਜਾਬ ਚ ਕਾਲੀ ਦਲ ਦੀ ਲੋੜ ਹੈ ਖੇਤਰੀ ਪਾਰਟੀ ਹੈ ਪੰਜਾਬ ਦੇ ਲੋਕ ਵੀ ਚਾਹੁੰਦੇ ਆ ਔਰ ਖਾਲਸਾ ਪੰਥ ਵੀ ਚਾਹੁੰਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਮਜਬੂਤ ਹੋਵੇ ਤੇ ਉਹਦੀ ਸਰਕਾਰ ਬਿਲਕੁਲ ਅਕਾਲੀ ਦਲ ਦੀ ਜਿਹੜੀ ਕਾਨਫਰੰਸ ਮੱਗੀ ਮੇਲੇ ਹੋਈ ਹੈ ਉਹਦੇ ਤੋਂ ਲੱਗਦਾ ਹੈ ਤੁਹਾਨੂੰ ਕਿ ਵੀ ਅਸੀਂ ਅਕਾਲੀ ਦਲ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੰਨਿਆ ਹੈ ਕਿ ਦੁਬਾਰਾ ਜਦੋਂ ਭਰਤੀ ਨਹੀਂ ਕੀਤੀ ਗਈ ਜਦੋਂ ਅਹੁਦੇਦਾਰ ਨਹੀਂ ਬਣੇ ਚੁਣੇ ਨਹੀਂ ਗਏ ਉਦੋਂ ਅਸੀਂ ਆਪਣੇ ਆਪ ਨੂੰ ਕਹਿ ਰਹੇ ਹਾਂ ਕਿ ਸਾਡਾ ਅਸੀਂ ਅਕਾਲੀ ਦਲ ਦੇ ਕੀ ਉਹ ਚੌਬਰਦਾਰਾਂ ਜਾਂ ਤੁਸੀਂ ਪ੍ਰਧਾਨ ਵੀ ਕਹਿ ਸਕਦੇ ਹੋ ਤਾਂ ਗੱਲ ਕੀ ਹੈ ਵੈਸੇ ਤਾਂ ਉਹ ਇਹਨਾਂ ਨੂੰ ਕਾਨਫਰੰਸ ਜਿਹੜੀ ਹੈ ਨਾ ਉਹ ਕਰਨੀ ਨਹੀਂ ਚਾਹੀਦੀ ਉਹ ਅਕਾਲ ਤਖਤ ਸਾਹਿਬ ਦੇ ਹੁਕਮ ਦੀ ਕੁ ਲੰਗਣਾ ਹੈਗੀ ਆ ਪਰ ਉਹ ਅਸੀਂ ਸਾਰੀਆਂ ਗੱਲਾਂ ਇਹ ਕਰਨ ਵਾਸਤੇ ਅਕਾਲ ਤਖਤ ਸਾਹਿਬ ਦੇ ਜਹਤਰ ਮਿਲਣ ਜਾ ਠੀਕ ਹੈ ਜੀ